ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਦੋਸਤੋ। ਇੱਕ ਬਹੁਤ ਹੀ ਮੰਦਭਾਗੀ ਖਬਰ ਆਈ ਆ ਕਨੇਡਾ ਤੋਂ। ਪਿੰਡ ਤੋਲੇ+ਵਾਲ ਦਾ ਕੁਲਵਿੰਦਰ ਸਿੰਘ ਉਰਫ ਕਿੰਦਾ, ਜੋ ਕਿ ਕਨੇਡਾ ਵਿੱਚ ਕਾਫੀ ਟਾਈਮ ਤੋਂ ਕੰਮ ਕਰ ਰਿਹਾ ਸੀ। ਜਿਸ ਤਰ੍ਹਾਂ ਕਿ ਪੰਜਾਬ ਦੇ ਪੂਰੇ ਨੌਜਵਾਨ ਪੜ੍ਹ ਲਿਖ ਕੇ ਪੜ੍ਹਾਈ ਸਟੱਡੀ ਵੀਜ਼ੇ 'ਤੇ ਬਾਹਰ ਜਾ ਕੇ ਕੰਮ ਕਰਦੇ ਨੇ, ਅਤੇ ਇਸੇ ਤਰ੍ਹਾਂ ਇਹ ਲੜਕੇ ਨੂੰ ਕਾਫੀ ਟਾਈਮ ਹੋ ਗਿਆ ਸੀ ਬਾਹਰ ਗਏ ਨੂੰ, ਅਤੇ ਰਾਤੀ ਇੱਕ ਇਹਨਾਂ ਦੇ ਘਰ ਇੱਥੇ ਇੰਡੀਆ ਦੇ ਵਿੱਚ ਖਬਰ ਆਉਂਦੀ ਆ ਕਿ ਉਹਨਾਂ ਦਾ ਕਿਸੇ ਵੱਲੋਂ ਹਮਲਾ ਕਰਕੇ ਉਹਨਾਂ 'ਤੇ ਕਤਲ ਕੀਤਾ ਗਿਆ ਦੱਸਿਆ ਗਿਆ। ਅਸੀਂ ਗੱਲ ਕਰਾਂਗੇ, ਪਰਿਵਾਰ ਕੋਲੇ ਪਹੁੰਚਾਂਗੇ, ਗੱਲ ਕਰਾਂਗੇ। ਹਾਂਜੀ ਸਰ, ਕਿੱਦਾਂ ਪਤਾ ਲੱਗਦਾ ਤੁਹਾਨੂੰ ਅਤੇ ਕੀ ਕਾਰਨ ਹੋਇਆ ਅਤੇ ਕਿਵੇਂ ਹਮਲਾ ਹੋਇਆ ਉਹਨਾਂ 'ਤੇ, ਕਦੋਂ ਪਤਾ ਲੱਗਦਾ ਤੁਹਾਨੂੰ?
ਇਹ ਕੱਲ੍ਹ ਸਵੇਰੇ 9 ਵਜੇ ਉਹਦਾ ਸਾਨੂੰ ਫੋਨ ਆਇਆ ਭਾਬੀ ਜੀ ਨੂੰ ਮੇਰੀ ਨੂੰ, ਅਤੇ ਉਹ ਕਹਿੰਦਾ ਵੀ ਮੈਂ ਰੋਟੀ ਖਾ ਕੇ ਮੰਮੀ ਪੈਣ ਲੱਗਦਾ। ਚਲੋ ਜੀ, ਮੰਨ ਲਓ ਸਾਨੂੰ ਐਂ ਹੋ ਗਿਆ ਵੀ ਪੈ ਗਿਆ। ਉਸ ਤੋਂ ਬਾਅਦ ਉਹਨੂੰ ਕਿਸੇ ਦੀ ਕਾਲ ਆਈ ਵੀ ਆਪਾਂ ਨੇ ਜਾ ਕੇ ਆਉਣਾ, ਅਤੇ ਉਹਨੂੰ ਮੰਨ ਲਾ ਜਿਹੜੀ ਦੱਸਣ ਮੁਤਾਬਕ ਸਾਡੇ ਦੂਜੇ ਭਤੀਜੇ 'ਤੇ ਉਹਨੂੰ ਬੀਚ 'ਤੇ ਲੈ ਗਏ। ਬੀਚ 'ਤੇ ਲਿਜਾ ਕੇ ਉੱਥੇ ਉਹ 'ਤੇ ਹਮਲਾ ਚਾਕੂ ਨਾਲ ਕਰਵਾਇਆ ਗਿਆ। ਜਦੋਂ ਦੂਜਾ ਬ੍ਰਦਰ ਮੰਨ ਲਓ ਉਹਦਾ ਕੰਮ ਤੋਂ ਘਰ ਆਇਆ 10:30 'ਤੇ, 10:40 'ਤੇ ਉੱਥੇ ਦੀ ਪੁਲਿਸ ਆ ਗਈ ਅਤੇ ਉਹਨੇ ਸਾਨੂੰ ਮੰਨ ਲਓ ਉੱਥੋਂ ਕਾਲ ਕਰੀ ਕਨੇਡਾ ਤੋਂ ਵੀ ਚਾਚਾ ਜੀ ਐਵੇਂ ਹੋ ਗਿਆ ਵੀ ਕਿੰਦੇ 'ਤੇ ਹਮਲਾ ਹੋ ਗਿਆ ਚਾਕੂ ਨਾਲ, ਵੀ ਉਹਨੂੰ ਹਸਪਤਾਲ ਲੈ ਕੇ ਜਾ ਰਹੇ ਨੇ। ਜਿਉਂ ਜਿਉਂ ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ, 12-1 ਵਜੇ ਪਤਾ ਹੋਇਆ ਵੀ ਐਟ the spot ਮੌਤ ਹੋ ਗਈ ਉਹਦੀ।
ਕਿੰਨਾ ਕਿੰਨਾ ਕੁ ਚਿਰ ਹੋ ਗਿਆ ਸੀ ਕਿੰਦੇ ਨੂੰ ਬਾਹਰ ਗਏ ਨੂੰ?
ਇਹਨੂੰ 4.5 ਸਾਲ ਹੋ ਗਏ ਸੀ ਅਤੇ ਪਲੰਬਰ ਦਾ ਉੱਥੇ ਕੰਮ ਕਰਦਾ ਸੀ। ਬਹੁਤ ਮਿਹਨਤੀ, ਬਹੁਤ ਮਿਹਨਤੀ ਸੀ।
ਕਿੰਨੇ ਕਿੰਨੇ ਭੈਣ ਭਾਈ ਨੇ, ਕਿੰਨੇ ਭੈਣ ਭਾਈ ਨੇ? ਜੋ ਕਿ ਤੁਸੀਂ ਤੁਹਾਡੇ ਦੱਸਿਆ ਵੀ ਸੀ ਪਹਿਲਾਂ ਕਿ ਦੋ ਭਾਈ ਨੇ, ਦੋਨੇ ਬਾਹਰ ਨੇ। ਕਿ ਜੋ ਦੂਸਰਾ ਬ੍ਰਦਰ ਸੀ ਉਹ ਉਸ ਟਾਈਮ ਕਿੱਥੇ ਸੀਗਾ ਜਦੋਂ ਕਿੰਦੇ ਦੇ ਉੱਤੇ ਹਮਲਾ ਹੁੰਦਾ?
ਉਹ ਜੀ 10:30 ਵਜੇ ਆਪਣੇ ਕੰਮ ਤੋਂ ਆ ਰਿਹਾ ਸੀ ਘਰ ਨੂੰ। ਜਦੋਂ ਘਰੇ ਆ ਕੇ ਉਹ ਬੈਠਿਆ, ਉਹ ਮੰਨ ਲਾ ਕਿੰਦਾ ਹੋਰ ਕੰਮ ਕਰਦਾ, ਉਹ ਕੰਮ ਹੋਰ ਕਰਦਾ, ਅਤੇ ਮੰਨ ਲਾ ਜਦੋਂ ਆਈ ਪੁਲਿਸ ਉਹਨੂੰ ਫਿਰ ਪਤਾ ਲੱਗਿਆ, ਉਹਨੇ ਫਿਰ ਸਾਨੂੰ ਕਾਲ ਕਰੀ।
ਜਿੱਦਾਂ ਕਿ ਤੁਸੀਂ ਕਿਹਾ ਕਿ ਉਹਨਾਂ ਨੂੰ ਫੋਨ ਕਰਕੇ ਘਰੋਂ ਬਾਹਰ ਬੁਲਾਇਆ ਗਿਆ, ਕਿ ਉਸ ਦਾ ਪਤਾ ਲੱਗਿਆ ਕਿ ਫੋਨ ਕਰਨ ਵਾਲਾ ਕੌਣ ਸੀ? ਕੋਈ ਇਨਵੈਸਟੀਗੇਸ਼ਨ ਹੋਈ ਆ ਹੁਣ ਤੱਕ?
ਮੇਨ ਗੱਲ ਸਾਡੀ ਇਹੀ ਹੈ ਜੀ, ਗੱਲ ਜਿਹੜੀ ਮੰਨ ਲਾ ਫੋਨ ਆ ਉਹ ਪੁਲਿਸ ਦੀ ਕਸਟਡੀ 'ਚ ਆ। ਸਾਨੂੰ ਮੰਨ ਲਾ ਇਹ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਵੀ ਉਹ ਉਦੋਂ ਬਾਅਦ ਕਾਲ ਮੰਨ ਲਾ ਮੰਮੀ ਨੂੰ ਜਦ ਉਹਨੇ ਕਾਲ ਕਰੀ ਆ, ਉਦੋਂ ਬਾਅਦ ਕਿਹਦੀ ਕਾਲ ਆਈ ਉਹਨੂੰ, ਵੀ ਉੱਥੋਂ ਕਿਉਂ ਬੁਲਾਇਆ ਗਿਆ। ਵੀ ਜਦੋਂ ਉਹ ਫੋਨ ਖੁੱਲ੍ਹੂਗਾ, ਇਨਵੈਸਟੀਗੇਸ਼ਨ ਕਰਨਗੇ। ਅਸੀਂ ਤਾਂ ਇਹੀ ਮੰਨ ਲਾ ਮੰਗ ਕਰਦੇ ਵੀ ਸਾਨੂੰ ਪਤਾ ਲੱਗੇ ਵੀ ਕਿਹਦੀ ਕਾਲ ਆਈ ਹੈ, ਕਿਹਨੇ ਬੁਲਾਇਆ।
ਕਿੰਨੇ ਕਿੰਨੇ ਭੈਣ ਭਾਈ ਨੇ ਕਿੰਦੇ ਉਹਨੇ, ਜੇ ਆਪਾਂ ਗੱਲ ਕਰੀਏ ਤੇ ਕੀ ਮੈਰਿਡ ਸੀ ਕਿੰਦਾ?
ਨਹੀਂ, ਮੈਰਿਡ ਨਹੀਂ, ਦੋ ਮੰਨ ਲਾ ਬ੍ਰਦਰ ਨੇ, ਦੂਜਾ ਬ੍ਰਦਰ ਵੀ ਇਹਦੇ ਨਾਲ ਹੀ ਰਹਿੰਦਾ ਸਰੀ 'ਚ। 27 ਸਾਲ ਦੀ ਉਮਰ ਸੀ ਹਜੇ ਤਾਂ, ਅਨਮੈਰਿਡ ਸੀ।
ਕੀ ਕੀ ਸਰਕਾਰਾਂ ਨੂੰ ਕੀ ਅਪੀਲ ਕਰੋਗੇ, ਜੋ ਕਿ ਬਾਹਰ ਕਾਫੀ ਨੁਕਸਾਨ ਹੋ ਰਿਹਾ, ਇੱਦਾਂ ਦਾ ਹਮਲੇ ਹੋ ਰਹੇ ਨੇ ਜ਼ਿਆਦਾਤਰ ਪੰਜਾਬੀਆਂ 'ਤੇ, ਅਤੇ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਹੈ ਜੀ, ਮੰਨ ਲਓ ਜਿੰਨੇ ਬੱਚੇ ਹੋਰ ਵੀ, ਮੰਨ ਲਓ ਜਿਵੇਂ ਮੇਰਾ ਵੀ ਬੇਟਾ ਗਿਆ, ਹੋਰ ਬੱਚੇ ਵੀ ਗਏ ਨੇ, ਉੱਥੇ ਕੋਈ ਸੇਫ ਨਹੀਂ ਹੈਗੇ। ਅਸੀਂ ਤਾਂ ਇਹੀ ਗੱਲ ਕਰਦੇ ਹਾਂ ਵੀ ਆਪਦੀ ਰੋਜੀ ਰੋਟੀ ਖਾਤਰ ਸਾਰਾ ਘਰ ਬਾਰ ਲਾ ਕੇ ਕਨੇਡਾ ਦੀ ਧਰਤੀ 'ਤੇ ਕਮਾਉਣ ਵਾਸਤੇ ਜਾਂਦੇ ਨੇ, ਪਰ ਉੱਥੋਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੋਈ ਨਹੀਂ ਹੈਗੀ। ਸਰਕਾਰਾਂ ਨੂੰ ਬੇਨਤੀ ਆ ਵੀ ਕੋਈ ਇਹੋ ਜਿਹੇ ਕਾਨੂੰਨ ਬਣਾਉਣ ਜਿਹੜੀਆਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਕਾਲਿਆਂ ਨੂੰ ਵੀ ਉਹ ਬੇਡਰ ਹੋ ਕੇ ਬੱਚਿਆਂ 'ਤੇ ਹਮਲੇ ਕਰਦੇ ਨੇ, ਸਟੋਰਾਂ 'ਤੇ ਹਮਲੇ ਕਰਦੇ ਨੇ। ਬੱਚਿਆਂ ਦਾ ਭਵਿੱਖ ਉੱਥੇ ਬਹੁਤ ਧੁੰਦਲਾ।
ਕੀ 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 ਕਿਸ ਕਦੇ ਤੁਹਾਨੂੰ ਪਤਾ ਲੱਗਿਆ ਵੀ ਕਿਸੇ ਨਾਲ ਕੋਈ ਜਿੱਦ ਬਹਿਸ ਜਾਂ ਕੋਈ ਗੱਲਬਾਤ ਹੋਈ ਹੋਵੇ ਉੱਥੇ ਕੰਮ ਕਰਦੇ ਜਾਂ ਨਾਲ ਕੋਈ ਕੰਮ ਕਰਨ ਵਾਲਿਆਂ ਕੋਈ ਗੱਲਬਾਤ ਹੋਈ ਹੋਵੇ, ਕਦੇ ਇੱਦਾਂ ਦੀ ਗੱਲਬਾਤ ਕਹਿੰਦੇ ਨੇ ਤੁਹਾਡੇ ਕੋਲ ਕੀਤੀ ਹੋਵੇ?
ਜਮੀ ਨਹੀਂ ਜੀ ਅੱਜ ਤੱਕ। ਮੰਨ ਲਓ ਇੰਨਾ ਸਾਊ ਬੱਚਾ ਸਾਡਾ ਇਹ, ਬਹੁਤ ਲਾਇਕ, ਕਿਸੇ ਨੂੰ ਉੱਚਾ ਬੋਲਣਾ ਨਾ, ਵੀਰ ਜੀ ਤੋਂ ਬਿਨਾਂ ਮੰਨ ਲਾ ਜਮੀ ਕੋਈ ਜਿੱਦ ਬਹਿਸ ਹੀ ਨਹੀਂ ਸੀ। ਜੇ ਸਾਨੂੰ ਪਤਾ ਹੁੰਦਾ ਅਸੀਂ ਬੱਚਾ ਫਿਰ ਆਪਦਾ ਉੱਥੇ ਕਿਉਂ ਛੱਡਦੇ ਮੌਤ ਦੇ ਮੂੰਹ। ਅਚਾਨਕ ਸਾਨੂੰ ਤਾਂ ਕੱਲ੍ਹ ਹੀ ਪਤਾ ਲੱਗਿਆ ਵੀ ਐਵੇਂ ਹੋਈ ਗੱਲ। 4.5 ਸਾਲ ਹੋ ਗਏ, ਕਦੇ ਨਹੀਂ ਬਿਨਾਂ ਨਾਗਾ ਉਹਨੇ ਫੋਨ ਕਰਨਾ, ਸਾਰੀ ਗੱਲਬਾਤ ਕਰਨੀ, ਕੋਈ ਨਹੀਂ ਇਹੋ ਜਿਹੀ ਗੱਲਬਾਤ ਨਹੀਂ।
ਸੁਭਾਅ ਦੀ ਗੱਲ ਕਰੀਏ ਕਹਿੰਦੇ ਦਾ ਕਿਹੋ ਜਿਹਾ ਸੁਭਾਅ ਸੀਗਾ ਜਦੋਂ ਤੁਹਾਡੇ ਉਰੇ ਰਹਿੰਦਾ ਸੀ ਅਤੇ ਬਾਹਰ ਜਾ ਕੇ ਕਿੱਦਾਂ ਦਾ ਸੁਭਾਅ ਰਿਹਾ ਉਹਨਾਂ ਦਾ?
ਇੱਕ ਨਾ ਜੀ ਜਿਵੇਂ ਦੇਵਤਾ ਇਨਸਾਨ ਹੁੰਦਾ, ਸਾਡਾ ਪੁੱਤ ਇੱਕ ਦੇਵਤਾ ਇਨਸਾਨ ਸੀ। ਤੁਸੀਂ ਮੰਨ ਲਾ ਪਿੰਡ 'ਚੋਂ ਵੀ ਮੰਨ ਲਾ ਦੇਖੋ, ਉੱਚਾ ਬੋਲਣਾ ਨਹੀਂ, ਨਿਮਰਤਾ, ਸਾਊ, ਹਰ ਵਾਸ ਹੱਕ ਹੱਸਮੁਖ ਸੁਭਾਅ ਦਾ, ਕੰਮ ਤੱਕ ਮਤਲਬ। ਇਸੇ ਕਰਕੇ ਬਹੁਤ ਜ਼ਿਆਦਾ ਤਰੱਕੀ ਕਰੀ ਉਹਨੇ ਉੱਥੇ ਜਾ ਕੇ। 4.5 ਸਾਲ ਦੇ ਵਿੱਚ ਹੀ ਆਪਦੀ ਕੰਪਨੀ ਖੋਲ੍ਹਣ ਜਾ ਰਿਹਾ ਸੀ ਪਲੰਬਰ ਦੀ। ਹਾਂ,
ਕੀ ਤਰੱਕੀ ਤਾਂ ਨਹੀਂ ਹੋ ਸਕਦਾ ਇਹਦਾ ਕਾਰਨ ਵੀ ਤਰੱਕੀ ਨੂੰ ਦੇਖ ਕੇ ਕੋਈ ਇੱਦਾਂ ਦੀ?
ਇਹ ਵੀ ਮੰਨ ਲਓ ਜੇ ਉੱਥੇ ਹੁਣ ਦੇਖਿਆ, ਹੋਰ ਵੀ ਮੰਨ ਲਓ ਕਾਰਨਾਮੇ ਦੇਖੇ ਨੇ, ਜਦ ਬੱਚਾ ਕੋਈ ਤਰੱਕੀ ਕਰਦਾ ਉੱਥੇ ਉਹਦੇ ਦੂਸਰੇ ਮੰਨ ਲਾ ਚੌਲਟੇ ਮੰਨ ਲਾ ਸਾਰੇ ਉਹਨਾਂ 'ਤੇ ਜੈਲਸੀ ਫੀਲ ਕਰਦੇ ਨੇ ਲੋਕ ਵੀ ਇਹ ਤਰੱਕੀ ਨਾ ਕਰਨ, ਸਾਡੇ ਅੰਡਰ ਹੀ ਕੰਮ ਕਰਦੇ ਰਹਿਣ।
ਦੇਖੋ, ਜੇ ਆਪਾਂ ਗੱਲ ਕਰੀਏ ਤਾਂ ਆਮ ਇੰਡੀਆ ਦੇ ਵਿੱਚ ਵੀ ਇੱਦਾਂ ਦਾ ਕੁਛ ਹੋ ਰਿਹਾ ਅਤੇ ਬਾਹਰਲੇ ਦੇਸ਼ਾਂ ਵਿੱਚ ਵੀ ਇਹੀ ਚੱਲੀ ਜਾ ਰਿਹਾ ਹੈਗਾ, ਜੋ ਇੱਥੋਂ ਬੰਦਾ ਸਭ ਕੁਝ ਵੇਚ ਵੱਟ ਕੇ ਇੱਕ ਸੈਟਲ ਹੋਣ ਲਈ ਆਪਣਾ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਜ਼ਮੀਨਾਂ ਵੇਚ ਰਹੇ ਨੇ। ਇਹ ਲੱਗਦਾ ਵੀ ਉੱਥੇ ਜਾ ਕੇ ਆਪਣੇ ਪੰਜਾਬੀ ਸੇਫ ਨੇ?
ਨਹੀਂ ਜੀ, ਇਸ ਤਰ੍ਹਾਂ ਤੋਂ ਸਾਡਾ ਦੇਖ ਲਓ 70 ਵਿਸਵੇ ਘਰ ਦੇ ਵਿੱਚ ਕੋਈ ਸੇਫ ਨਹੀਂ ਹੈਗਾ। ਬੱਚੇ ਮੰਨ ਲਾ ਨਾ ਫੋਨ ਕਰਨ 5 ਮਿੰਟ ਗਏ ਵੇ ਨੇ, ਮੰਨ ਲਾ ਮਨ ਨੂੰ ਐਂ ਧੜਕਣ ਤੇਜ਼ ਹੋ ਜਾਂਦੀ ਹੈ ਵੀ ਕਿਉਂ ਨਹੀਂ, ਕੋਈ ਸੇਫ ਨਹੀਂ ਹੈਗੇ ਉੱਥੇ। ਸਰਕਾਰਾਂ ਦਾ ਕੋਈ ਡਿਸਪਲਿਨ ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਦਾ ਨਹੀਂ ਹੈਗਾ। ਅਸੀਂ ਤਾਂ ਮੰਨ ਲਾ ਇਹੀ ਆ ਵੀ ਹੁਣ ਸਾਡਾ ਤਾਂ ਘਰ ਪੱਟਿਆ ਗਿਆ। ਅਸੀਂ ਤਾਂ ਹੋਰ ਵੀ ਬੇਨਤੀ ਕਰਦੇ ਹਾਂ ਵੀ ਆਪਦੇ ਬੱਚਿਆਂ ਦੀ ਸੰਭਾਲ ਰੱਖੋ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ।
ਕਿ ਜਾਣਾ ਚਾਹੀਦਾ ਬਾਹਰ ਇੱਦਾਂ ਦੇ ਹਾਲਾਤ ਦੇਖ ਕੇ ਬਾਹਰਲੇ ਦੇਸ਼ਾਂ ਦੇ? ਜ਼ਿਆਦਾਤਰ ਕਨੇਡਾ ਦੇ ਵਿੱਚ ਹਾਦਸੇ ਹੋ ਰਹੇ ਨੇ ਇੱਦਾਂ ਦੇ, ਐਕਸੀਡੈਂਟ ਹੋ ਰਹੇ ਨੇ ਜੋ ਅੱਜ ਕਿੰਦੇ ਨਾਲ ਹੋਇਆ ਅਤੇ ਕਾਫੀ ਪਹਿਲਾਂ ਵੀ ਕੇਸ ਹੋਣੇ ਇੱਦਾਂ ਦੇ, ਕਿ ਨੌਜਵਾਨਾਂ ਨੂੰ ਬਾਹਰ ਜਾਣਾ ਚਾਹੀਦਾ ਜਾਂ ਇੱਥੇ ਰਹਿ ਕੇ ਸੈਟਲ ਕਰਨਾ ਚਾਹੀਦਾ?
ਅਸੀਂ ਤਾਂ ਪੰਜਾਬ ਸਰਕਾਰ ਨੂੰ ਜਿਹੜੀ ਬਣਦੀ ਹੈ, ਕੋਈ ਵੀ ਸਰਕਾਰ ਬਣਦੀ ਹੈ, ਬੇਨਤੀ ਕਰਦੇ ਹਾਂ ਵੀ ਜੇ ਉਰੇ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਮਾਂ ਬਾਪ ਦੇ ਨਾਲ ਰਹਿਣ, ਅੱਖਾਂ ਤੋਂ ਪਰੇ ਰਹਿਣ। ਉੱਥੇ ਕਿਹੜਾ ਸੇਫ ਆ, 18-18 ਘੰਟੇ ਕੰਮ ਕਰਨਾ। ਪਰ ਬੰਦਾ ਚਲੋ 18 ਘੰਟੇ ਕੰਮ ਕਰਕੇ ਵੀ ਸੇਫ ਰਹੇ ਫਿਰ ਵੀ ਆ। ਸਾਡਾ ਬੱਚਾ ਹੁਣ ਹੱਸਦਾ ਖੇਡਦਾ ਸਾਡੇ ਹੱਥਾਂ ਦੇ ਵਿੱਚੋਂ ਐਵੇਂ ਚਲਿਆ ਗਿਆ ਜੀ।
ਗੱਲ ਮੰਮੀ ਡੈਡੀ ਦੀ ਕਰੀਏ, ਮੰਮੀ ਡੈਡੀ ਨੂੰ ਕਦੋਂ ਪਤਾ ਲੱਗਦਾ ਕਿੰਦੇ ਦਿਆਂ ਨੂੰ ਕਿ ਇੱਦਾਂ ਦੀ ਗੱਲਬਾਤ ਹੋਈ ਜਾਂ ਅਜੇ ਤੱਕ ਦੱਸਿਆ ਨਹੀਂ?
ਨਹੀਂ, ਦੱਸਤਾ ਸੀ ਪਹਿਲਾਂ, ਸਭ ਨੂੰ ਪਹਿਲਾਂ ਮੈਨੂੰ ਪਤਾ ਲੱਗਿਆ ਕੱਲ੍ਹ 12 ਵਜੇ। ਫਿਰ ਅਸੀਂ ਸਾਡੇ ਚਾਚਾ ਜੀ ਨੇ ਸਿਆਣੇ, ਇੱਧਰ ਮੇਰਾ ਭਤੀਜਾ ਬੈਠਾ, ਇੱਧਰ ਉਹਦੇ ਮਾਮੇ ਬੁਲਾਏ ਮੈਂ। ਇੱਕੋ ਲਖਤ ਦੱਸਣਾ ਮਾਂ ਬਾਪ ਨੂੰ ਬਹੁਤ ਜ਼ਰੂਰੀ ਹੈ। ਅਸੀਂ 4 ਕੁ ਵਜੇ ਦੇ ਉਹਨਾਂ ਨੂੰ ਦੱਸਿਆ ਵੀ ਭਾਈ ਇਵੇਂ ਆਪਣਾ ਘਰ ਪੱਟਿਆ ਗਿਆ। ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਆਣੇ ਹੋ, ਬਹੁਤ ਔਖਾ ਇਹ ਗੱਲ ਦੱਸਣੀ।
ਕਿੰਨੇ ਕਿੰਨੇ ਕੁ ਟਾਈਮ ਦਿੱਤਾ ਗਾ ਆਉਣ ਦਾ, ਕਿ ਡੈੱਡ ਬੋਡੀ ਕਦੋਂ ਇੱਧਰ ਪਹੁੰਚ ਰਹੀ ਹੈ ਪੰਜਾਬ ਦੇ ਵਿੱਚ, ਦੱਸਿਆ ਜਾਊਗਾ ਕਨੇਡਾ ਸਰਕਾਰ ਵੱਲੋਂ?
ਪਹਿਲਾਂ ਤਾਂ ਜੀ ਉੱਥੇ ਕੋਈ ਕਾਰਵਾਈ ਨਹੀਂ ਹੋਈ। ਉੱਥੇ ਵੀ ਮੰਨ ਲਓ ਤੁਹਾਡੀ ਜਿਵੇਂ ਪ੍ਰੈਸ ਅੱਜ ਆਈ ਆ, ਉੱਥੇ ਪ੍ਰੈਸ ਨੇ ਇਹ ਮੁੱਦਾ ਚੁੱਕਿਆ। ਮੁੱਦਾ ਚੁੱਕਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ, ਪੁਲਿਸ ਇਨਕੁਆਇਰੀ ਕਰ ਰਹੀ ਆ। ਕੱਲ੍ਹ ਨੂੰ ਸਪੁਰਦ ਕਰ ਦੂ ਸਾਨੂੰ ਉੱਥੇ ਜਿਹੜੇ ਸਾਡੇ ਰਿਸ਼ਤੇਦਾਰ ਨੇ, ਮਤਲਬ ਡੈੱਡ ਬੋਡੀ। ਉਸ ਤੋਂ ਬਾਅਦ ਹਫ਼ਤੇ ਕੁ ਦੇ ਵਿੱਚ ਵਿੱਚ ਸਾਨੂੰ ਉਮੀਦ ਆ, ਜੇ ਸਾਡੀ ਕੋਈ ਮੰਨ ਲਾ ਸੁਣਦੇ ਆ ਸਰਕਾਰਾਂ, ਮਦਦ ਕਰਨ, ਹਫ਼ਤੇ ਦੇ ਵਿੱਚ ਵਿੱਚ ਡੈੱਡ ਬੋਡੀ ਲਿਆਉਣ ਦੇ ਵਿੱਚ ਸਹਿਯੋਗ।
ਜੋ ਉੱਥੇ ਨੌਜਵਾਨ ਜਾਂ ਆਪਣੀਆਂ ਕੁੜੀਆਂ ਬਾਹਰ ਗਈਆਂ ਨੇ, ਦੇਸ਼ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਤੁਸੀਂ ਅੱਜ ਕਿੰਦੇ ਦੇ ਜੋ ਐਕਸੀਡੈਂਟ ਹੋਇਆ ਇਹਨੂੰ ਦੇਖ ਕੇ ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ, ਕੁੜੀਆਂ ਨੂੰ ਜੋ ਬੱਚੇ ਬਾਹਰ ਬੈਠੇ ਨੇ?
ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਕਿਸੇ 'ਤੇ ਜਿਵੇਂ ਸਾਡਾ ਕਿੰਦੇ ਦਾ ਹੋਇਆ ਵਿਸ਼ਵਾਸ ਨਾ ਕਰੋ, ਆਪਦਾ ਕੰਮ ਕਰੋ, ਮਿਹਨਤ ਕਰੋ, ਕਿਸੇ ਨਾਲ ਲੜਾਈ ਝਗੜਾ ਨਾ ਕਰੋ। ਮੰਨ ਲਓ ਜੋ ਜਿੱਥੇ ਕਿਤੇ ਕੰਮ ਕਰਦੇ ਹੋ ਰਲ ਮਿਲ ਕੇ ਕਰੋ, ਜੈਲਸੀ ਨਾ ਕਰੋ, ਟਕਰਾਅਬਾਜ਼ੀ ਵਾਲਾ ਕੰਮ ਨਹੀਂ ਰਿਹਾ। ਹੁਣ ਤੁਸੀਂ ਦੇਖੀ ਆ ਸਾਰੇ ਸੋਸ਼ਲ ਮੀਡੀਆ 'ਤੇ ਵੀ ਕਿਸ ਤਰ੍ਹਾਂ ਸਾਡਾ ਨੌਜਵਾਨ ਹੱਥਾਂ ਦੇ ਵਿੱਚੋਂ ਖੋਹਿਆ ਗਿਆ।
ਦੇਖੋ ਜੀ, ਇਹ ਸਨ ਕੁਲਵਿੰਦਰ ਸਿੰਘ ਦੇ ਜੋ ਚਾਚਾ ਜੀ ਸੀ, ਜਿਨ੍ਹਾਂ ਨੇ ਸਾਰਾ ਕੁਝ ਦੱਸਿਆ ਕਿੱਦਾਂ ਉਹਨਾਂ ਨਾਲ ਬਾਹਰ ਉਹਨਾਂ 'ਤੇ ਕਤਲਾਨਾ ਹਮਲਾ ਹੋਇਆ ਅਤੇ ਕਤਲ ਕੀਤਾ ਗਿਆ ਅਤੇ ਘਰੇ ਸੁੱਤੇ ਪਏ ਨੂੰ ਬੁਲਾਇਆ ਗਿਆ ਬਾਹਰ ਫੋਨ ਕਰਕੇ। ਹਜੇ ਤੱਕ ਇਨਕੁਆਇਰੀ ਚੱਲ ਰਹੀ ਹੈ ਕਿ ਫੋਨ ਕਿਸ ਨੇ ਕੀਤਾ। ਪੁਲਿਸ ਦੇ ਕੋਲ ਇਹਨਾਂ ਨੇ ਦੱਸਿਆ ਕਿ ਕੋਲੇ ਫੋਨ ਆਗਾ ਜੋ ਚੱਲ ਰਿਹਾ ਹੈਗਾ, ਉੱਥੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਇਹ ਕੀ ਕਾਰਨ ਬਣਿਆ। ਉਸ ਦੀ ਤਰੱਕੀ ਨੂੰ ਦੇਖਦੇ ਹੋਏ ਉਹਨਾਂ ਤੋਂ ਨਹੀਂ ਜਰਿਆ ਗਿਆ ਅਤੇ ਗੱਲ ਕਾਫੀ ਹੱਦ ਤੱਕ ਇਹ ਆ ਕਿ ਬਾਹਰ ਵੀ ਸਾਡੇ ਪੰਜਾਬੀ ਅੱਜ ਵੀ ਸੇਫ ਨਹੀਂ ਹੈਗੇ। ਸੰਦੇਸ਼ ਦਿੱਤਾ ਗਿਆ ਕਿ ਆਪਣੇ ਆਪ ਨੂੰ ਧਿਆਨ ਵਿੱਚ ਰੱਖ ਕੇ ਕੰਮ ਕਰੋ ਤਾਂ ਕਿ ਜੇ ਕਿਤੇ ਜਾਂਦੇ ਆ ਤਾਂ ਪੂਰੇ ਚੌਕਸ ਹੋ ਕੇ ਰਹੋ।